ਇਹ ਤਾਂ ਹੋ ਗਿਆ ਜੀ ਬੰਨ ਬੰਦ।
ਹਾਂਜੀ, ਜੇ ਆਪਾਂ ਗੱਲ ਕਰੀਏ ਬਰਸਾਤੀ ਨਾਲੇ ਦੀ ਸਫਾਈ ਦੇ ਲਈ ਕਿੰਨੇ ਦਾ ਟੈਂਡਰ ਪਾਸ ਹੋਇਆ ਸੀ?
ਨਹੀਂ, ਸਫਾਈ ਇਹਦੀ ਹੋਈ ਸੀ, ਮੈਨੂੰ ਲੱਗਦਾ ਲਗਭਗ ਪੰਦਰਾਂ ਲੱਖ ਦਾ ਇਹਦਾ ਟੈਂਡਰ ਪਾਸ ਹੋਇਆ ਸੀ। ਬਿਲਕੁਲ ਸਫਾਈ ਕੀਤੀ ਸੀ। ਹਾਲਾਂਕਿ ਜਿੱਥੇ ਤੱਕ ਨਗਰ ਕੌਂਸਲ ਦੀ ਹੱਦ ਹੈ, ਉਹ ਤੋਂ ਅੱਗੇ ਜਾ ਕੇ ਅਸੀਂ ਵੀ ਸਫਾਈ ਕੀਤੀ ਗਈ ਸੀ।
ਤੇ ਪਰ ਜੇ ਹੁਣ ਗੱਲ ਕਰੀਏ ਤਾਂ ਪੈਂਚਰ ਲੱਗ ਰਹੇ ਨੇ, ਕਿਉਂਕਿ ਥਾਂ ਥਾਂ ਤੇ ਜਿਹੜੇ ਨੱਕੇ ਟੁੱਟ ਰਹੇ ਆ, ਖੇਤਾਂ ਨੂੰ ਵੀ ਨੁਕਸਾਨ ਹੋ ਰਿਹਾ, ਪਿੰਡ ਵਾਲਿਆਂ ਨੂੰ ਵੀ।
ਨਹੀਂ, ਕੱਲ ਵੀ ਇੱਕ, ਦੇਖੋ ਤੁਹਾਡੀ ਗੱਲ ਬਿਲਕੁਲ ਸਹੀ ਹੈ, ਕੱਲ ਵੀ ਇੱਕ ਅ, ਪੰਦਰਾਂ ਫੁੱਟ ਦਾ ਪਾੜ ਪੈ ਗਿਆ ਸੀ, ਪਰ ਉਹਨੂੰ ਬੜੀ ਮੁਸ਼ੱਕਤ ਦੇ ਨਾਲ ਅਸੀਂ ਸਾਰਾ ਦਿਨ ਲਾ ਕੇ ਉਹਨੂੰ ਬੰਦ ਕਰ ਦਿੱਤਾ ਗਿਆ ਸੀਗਾ।
ਕੀ ਨਾਮ ਹੈ ਸਰ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਜੀ, ਕਿਹੜਾ ਪਿੰਡ ਆ ਤੇ ਕੀ ਹਾਲਾਤ ਨੇ?
ਪਿੰਡ ਰਾਮਨਗਰ ਸੀਵੀਆਂ ਜੀ, ਸੰਗਰੂਰ। ਸਰ, ਹਾਲਾਤ ਤਾਂ ਬਹੁਤ ਮਾੜੇ ਨੇ ਜੀ। ਜੇ ਮੰਨ ਲਓ ਅਗਲੀ ਰਾਤ ਬਾਰਿਸ਼ ਹੁੰਦੀ ਆ ਤਾਂ ਪਿੰਡ ਦੇ ਘਰਾਂ ਦੇ ਵਿੱਚ ਪਾਣੀ ਬਹੁਤ ਜ਼ਿਆਦਾ ਵੜ ਜਾਣਾ ਜੀ। ਗੰਦਾ ਪਾਣੀ ਆ ਸਰ, ਤੇ ਨੁਕਸਾਨ ਕਾਫੀ ਹੋ ਜਾਣਾ ਜੀ।
ਹੂੰ
ਹਾਂ, ਇਸ ਕਰਕੇ ਇਹਦਾ ਕੋਈ ਨਾ ਕਰਿਆ ਜਾਵੇ ਹੱਲ ਜਲਦੀ ਜੀ।
ਕੀ ਕਾਰਨ ਮੰਨਦੇ ਹੋ ਵੀ?
ਕਾਰਨ ਸਰ, ਅ, ਨਗਰ ਕੌਂਸਲ ਨੇ ਪ੍ਰੋਪਰ ਇਹਦੀ ਸਫਾਈ ਨਹੀਂ ਨਾ ਕਰੀ ਡਰੇਨ ਦੀ ਜੀ।
ਜੇ ਪ੍ਰੋਪਰ ਸਫਾਈ ਹੁੰਦੀ ਡਰੇਨ ਦੀ, ਫਿਰ ਬੰਦ ਨਹੀਂ ਹੋਣਾ ਸੀ ਜੀ ਇਹ ਪਾਣੀ।
ਹੂੰ
ਇਸ ਕਰਕੇ ਓਵਰਫਲੋ ਹੋ ਕੇ ਟੁੱਟ ਗਿਆ ਜੀ ਨਾਲਾ, ਉਹਦੇ ਕਰਕੇ ਸਾਰਾ ਪਾਣੀ ਭਰ ਕੇ ਦੇਖੋ ਫਲੱਡ ਆ ਗਿਆ ਤੇ ਜੀ।
ਹੂੰ ਓਕੇ।
ਕੰਟਰੋਲ 'ਚ ਨਹੀਂ ਹੈ, ਕਿਉਂ ਇਹਦੀ ਜਿਹੜੀ ਨਾਲੇ ਦੀ ਸਫਾਈ ਆ ਉਹ ਹੋਈ ਨਹੀਂ ਆ। ਮੇਰੇ ਸਾਥੀਆਂ ਨੇ ਦੱਸਿਆ ਵੀ ਪਹਿਲਾਂ ਵੀ ਇਹ ਇੱਥੋਂ ਦਾ ਨਾਲਾ ਨੀਵਾਂ ਹੀ ਆ। ਇਹ ਜਿੰਨਾ ਵੀ ਪੱਕਾ ਨਾਲਾ ਕਰਿਆ ਹੋਇਆ, ਇਹ ਪ੍ਰੋਪਰ ਮੈਨੂੰ ਲੱਗਦਾ ਵੀ ਇਹਦੇ ਉੱਤੇ ਕੋਈ ਮਸਾਲਾ ਸਿਸਟਮ ਆ ਜਿਹੜਾ ਉਹ ਵੀ ਵਧੀਆ ਨਹੀਂ ਲਾਇਆ।
ਹੂੰ
ਉਹ ਪਹਿਲਾਂ ਵਧੀਆ ਨਹੀਂ ਲਾਇਆ ਤਾਂ ਹੀ ਉਹ ਟੁੱਟ ਰਿਹਾ। ਜੇ ਉਹ ਵਧੀਆ ਲਾਇਆ ਹੁੰਦਾ ਤਾਂ ਉਹ ਨਾ ਟੁੱਟਦਾ। ਉਹ ਹੁਣ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਦਾ ਜਿਹੜਾ ਇਲਾਜ ਆ ਇਹਨੂੰ ਤੁਰੰਤ ਰੋਕਿਆ ਜਾਵੇ, ਨਹੀਂ ਤਾਂ ਇਹ ਪਿੰਡ 'ਚ ਹੜ੍ਹ ਆ ਸਕਦਾ, ਜੋ ਕਿ ਆਪਾਂ ਦੇਖ ਰਹੇ ਹਾਂ, ਗੁਰਦਾਸਪੁਰ ਦੇਖ ਰਹੇ ਹਾਂ, ਤਰਨ ਤਾਰਨ ਦੇਖ ਰਹੇ ਹਾਂ, ਉਹ ਤਾਂ ਦੂਰ ਦੀਆਂ ਗੱਲਾਂ ਨੇ। ਇਹ ਸਾਡੇ ਸ਼ਹਿਰ 'ਚ ਹੀ ਮਤਲਬ ਇੱਕ ਨਵਾਂ ਜਿਹੜਾ ਫਲੱਡ ਆ ਰਿਹਾ ਤੇ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਨਾ ਚਾਹੀਦਾ।
ਕਿੰਨਾ ਕੁ ਨੁਕਸਾਨ ਹੋਣ ਦਾ ਖਾਦਸਾ, ਕਿਉਂਕਿ ਫਸਲ ਵੀ ਬਹੁਤ ਹੈ ਇੱਧਰ।
ਨੁਕਸਾਨ ਤਾਂ ਇਹ ਆ ਜੀ, ਇਹ ਜਿੱਥੋਂ ਟੁੱਟ ਰਿਹਾ ਉਹ ਫਸਲਾਂ ਦਾ, ਜੀਰੀਆਂ ਜੂਰੀਆਂ ਦਾ ਨੁਕਸਾਨ ਕਰਦਾ ਹੋਇਆ ਫੇਰ ਇਹ ਪਿੰਡ ਨੂੰ ਆ ਰਿਹਾ। ਪਿੰਡ 'ਚ ਆ ਕੇ ਦੇਖੋ ਹੁਣ ਕਿੰਨਾ ਨੁਕਸਾਨ ਹੋਣਾ, ਕਿੱਧਰ ਨੂੰ ਕੱਚੇ ਘਰ ਨੇ ਜਿਨ੍ਹਾਂ ਦੇ ਵਿਚਾਰਿਆਂ ਦੇ, ਗਰੀਬਾਂ ਦੇ। ਇਹ ਸਰਕਾਰ ਨੇ ਕਿਹੜਾ ਇਹ ਮੁਆਵਜ਼ਾ ਦੇਣਾ ਕੋਈ ਇਹਨਾਂ ਨੂੰ, ਹੈਂਜੀ। ਇਸ ਕਰਕੇ ਇਹਦੀ ਜਿਹੜੀ ਦੇਖ ਰੇਖ ਆ ਉਹ ਕਰਨੀ ਚਾਹੀਦੀ ਆ। ਤੁਹਾਨੂੰ ਮੀਡੀਆ ਰਾਹੀਂ ਅਸੀਂ ਬੇਨਤੀ ਕਰਦੇ ਹਾਂ ਵੀ ਇਹਨੂੰ ਸਰਕਾਰ ਨੂੰ ਜਗਾਓ, ਸੁੱਤੀ ਪਈ ਸਰਕਾਰ ਆ, ਇਹ ਤਾਂ ਸਾਰੀ ਉੱਧਰ ਫਿਰਦੀ ਆ ਬਾਹਰਲੇ ਜ਼ਿਲ੍ਹਿਆਂ 'ਚ, ਇੱਥੇ ਘਰ 'ਚ ਹੀ ਮਤਲਬ ਸਾਡਾ ਨੇੜੇ ਸ਼ਹਿਰ ਦੇ ਡੁੱਬ ਰਿਹਾ, ਤਾਂ ਕਿ ਇਹਦੀ ਛੇਤੀ ਜਿਹੜੀ ਰੱਖਿਆ ਕੀਤੀ ਜਾਵੇ। ਧੰਨਵਾਦੀ ਹੋਵਾਂਗੇ ਤੁਹਾਡੇ।
ਇੱਕ ਕਰਨੀ।